ਜੇ ਤੁਸੀਂ ਸਾਡੇ ਕਿਸਾਨਾਂ ਤੇ ਕਿਸੇ ਤੇ ਵੀ ਤੁਸੀਂ ਲਾਠੀ ਚਾਰ ਕਿਸੇ ਨੂੰ ਵੀ ਜੇ ਤੁਸੀਂ ਰੋਕਿਆ ਅਸੀਂ ਅੱਗੇ ਪਿੱਛੇ ਨਹੀਂ ਹਟਾਂਗੇ ਭਾ ਸੀ ਤਾਂ ਜਿੰਨੀ ਆਏ ਆਪਾਂ ਆਪਾਂ ਫੇਰ ਅਕਾਲੀਆ ਨਾਲ ਮੁਹਤਾਜਾ ਕਰ ਲੋ ਇਹੋ ਉਹੀ ਅਕਾਲੀ ਦਲ ਆ ਇਹੋ ਉਹੀ ਅਕਾਲੀ ਦਲ ਆ ਜਿਨ੍ਹਾਂ ਨੇ ਇਹ ਬਿੱਲ ਬਣਾਇਆ ਸੀ ਤੇ ਅੱਜ ਜੋ ਤੁਸੀਂ ਇੱਕ ਦਰਦ ਦਾ ਮਹੌਲ ਬਣਾਇਆ ਹੋਇਆ ਤੁਸੀਂ ਤਾਂ ਪੰਜਾਬ ਨੂੰ ਵੰਡਤਾ ਪਹਿਲਾਂ ਹੀ ਜਿੱਦੋਂ ਪੰਜਾਬ ਤੇ ਬੈਰੀਗੇਡ ਲਾਤੇ ਇੰਨੇ ਬੈਰੀਗੇਡ ਤਾਂ ਪਾਕਿਸਤਾਨ ਨੇ ਲੱਗੇ ਹੋਏ ਜਿਹੜੇ ਸੀ ਪੰਜਾਬ ਨੂੰ ਦਿੱਲੀ ਤੋਂ ਰੋਕਣ ਲਈ ਲਾਏ ਹੋ ਪਹਿਲੀ ਗੱਲ ਮੈਂ ਅੱਜ ਕਰੂੰਗਾ ਕਿਸਾਨਾਂ ਦੀ ਸਰਕਾਰ ਕੋਈ ਵੀ ਹੋਵੇ ਜਦੋਂ ਸਰਕਾਰ ਮੈਂ ਪਾਰਲੀਮੈਂਟ ਵਿੱਚ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਪਹਿਲਾਂ ਇਹੀ ਗੱਲ 17 10 2020 ਨੂੰ ਮੈਂ ਇਹ ਗੱਲ ਕਹੀ ਸੀ ਕੋਵਿਡ ਤੋਂ ਵਿੱਚ ਦੌਰਾਨ ਵੀ ਕਿਸਾਨਾਂ ਦਾ ਗळा ਨਾ ਘੁੱਟੋ ਮਜ਼ਦੂਰਾਂ ਦਾ ਗळा ਨਾ ਘੁੱਟੋ ਫਿਰ ਸੜਕਾਂ ਤੇ ਆਉਣਗੇ ਤੁਹਾਨੂੰ ਔਖਾ ਹੋਊਗਾ ਉਸ ਵੇਲੇ ਮੇਰੀ ਗੱਲ ਨਹੀਂ ਮੰਨੀ ਤੇ ਕਿਸਾਨ ਇੱਕ ਸਾਲ ਤੋਂ ਸਵਾ ਸਾਲ ਕਿਸਾਨ ਮਜ਼ਦੂਰ ਮਨਰੇਗਾ ਵਾਲੇ ਦਿਹਾੜੀਆਂ ਵਾਲੇ ਹਰ ਜਾ ਕੇ ਔਖੇ ਬਹਿ ਗਿਆ ਤੇ ਫਿਰ ਕੀ ਹੋਇਆ ਫਿਰ ਉਦੋਂ ਮੋਦੀ ਜੀ ਨੇ ਇਹ ਗੱਲ ਕਹੀ ਸੀ ਮੈਂ ਹੁਣ ਜਦੋਂ ਪਾਰਲੀਮੈਂਟ ਚ 4 ਦਿਨ ਪਹਿਲਾਂ ਬੋਲਿਆ ਵੀ ਕਿਸਾਨ ਫੇਰ 13 ਤਰੀਕ ਨੂੰ ਆ ਰਹੇ ਆ ਮੋਦੀ ਜੀ ਤੁਸੀਂ ਉਦੋਂ ਕਿਹਾ ਸੀ ਮੇਰੀ ਤਪੱਸਿਆ ਚ ਕਮੀ ਰਹਿ ਗਈ ਵੀ ਜੇ ਬਿੱਲ ਬਣਾਉਣ ਵੇਲੇ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ ਤੇ ਮੈਂ ਜਦੋਂ ਅਗਲੀ ਵਾਰ ਬਿੱਲ ਬਣਾਉਂਗਾ ਤਾਂ ਉਹ ਤੇਰੀ ਤਪੱਸਿਆ ਉਦੋਂ ਪੂਰੀ ਹੋਊਗੀ ਪਰ 24 ਵੀ ਨਹੀਂ ਗਈ ਕਿਸਾਨ ਆ ਹੁਣ ਬਜਟ ਕੱਲ ਸੈਸ਼ਨ ਖਤਮ ਹੋਇਆ ਟਰਮ ਅਸੀਂ ਵਾਪਸ ਆਏ ਆ ਇੱਕ ਵੀ ਕੋਈ ਗੱਲ ਕਿਸਾਨਾਂ ਦੀ ਨਹੀਂ ਕੀਤੀ ਉਹਨਾਂ ਨੂੰ ਇਸ ਗੱਲ ਤੋਂ ਇਲਾਵਾ ਇਹ ਸੋਚ ਆ ਵੀ ਸਮਝਾਉਤੇ ਕਿਵੇਂ ਕਰੀਏ ਵੀ ਛੱਡੋ ਕਿਸਾਨਾਂ ਨੂੰ ਛੱਡੋ ਮਨਰੇਗਾ ਵਰਕਰ ਨੂੰ ਛੱਡੋ ਮਜ਼ਦੂਰ ਨੂੰ ਐਸਸੀ ਨੂੰ ਗਰੀਬ ਨੂੰ ਪੰਜਾਬ ਦੇ ਨੂੰ ਆਪਾਂ ਸੀਟਾਂ ਜਿੰਨੀਆਂ ਐ ਆਪਾਂ ਆਪਾਂ ਫੇਰ ਅਕਾਲੀਆ ਨਾਲ ਸਮਝੌਤਾ ਕਰ ਲਓ ਇਹੋ ਉਹੀ ਅਕਾਲੀ ਦਲ ਆ ਇਹੋ ਉਹੀ ਅਕਾਲੀ ਦਲ ਆ ਜਿਨ੍ਹਾਂ ਨੇ ਇਹ ਬਿੱਲ ਬਣਾਇਆ ਸੀ ਕਿਹਨੇ ਬਣਾਇਆ ਸੀ ਬਿੱਲ ਇਹੀ ਹਰਸਿਮਰਤ ਕੌਰ ਜਿਹੜੇ ਤੁਹਾਡੇ ਇੱਥੇ ਦੇ ਐਮਪੀ ਨੇ ਇਹੀ ਹਰਸਿਮਰਤ ਕੌਰ ਨੇ ਉਦੋਂ ਕੈਬਨਟ 'ਚ ਬੈਠ ਕੇ ਇਹ ਕਿਸਾਨਾਂ ਦੇ ਵਿਰੁੱਧ ਤਿੰਨ ਬਿੱਲ ਲਿਆਂਦੇ ਸੀ ਜਿਹੜੇ ਵਾਪਸ ਕੀਤੇ ਅੱਜ ਜਦੋਂ ਕਿਸਾਨ ਫੇਰ ਚੱਲ ਪਏ ਅੱਜ ਫੇਰ ਸਮਝੌਤਾ ਹੋਣ ਲੱਗ ਗਿਆ ਦੱਸੋ ਹੁਣ ਕੀ ਬਦਲ ਗਿਆ ਜੀ ਹੁਣ ਕਿਹੜਾ ਕਿਸਾਨਾਂ ਦਾ ਕਰਜ਼ਾ ਮਾਫ਼ ਹੋ ਗਿਆ ਜੀ ਜੇ ਕਿਸਾਨਾਂ ਦੀ ਕਿਹੜੀ ਇਨਕਮ ਡਬਲ ਹੋ ਗਈ ਜੀ ਮੈਨੂੰ ਇਹ ਤਾਂ ਦੱਸੋ ਕਿਹੜੇ ਮਨਰੇਗਾ ਵਰਕਰਾਂ ਦਾ ਪੈਸਾ ਵੱਧ ਗਿਆ ਕਿਹੜੇ ਕਿਹੜੇ ਮਜ਼ਦੂਰ ਨੇ ਦਿਹਾੜੀ ਵਾਲੇ ਨੇ ਜਿਨ੍ਹਾਂ ਦਾ ਤੁਸੀਂ ਕਰਜ਼ਾ ਮਾਫ਼ ਕਰਤਾ ਕਿਹੜੀ ਤੁਸੀਂ ਮਜ਼ਦੂਰ ਨੂੰ ਜਾਂ ਪੈਨਸ਼ਨ ਲਾਤੀ ਕੋਈ ਆਸ਼ਾ ਵਰਕਰ ਕੋਈ ਮਨਰੇਗਾ ਦਾ ਕੋਈ ਅੰਗਣ ਵਾੜੀ ਕਿਸੇ ਦਾ ਪੈਸਾ ਤਾਂ ਵਧਿਆ ਦੱਸੋ ਤੇ ਅੱਜ ਜੋ ਤੁਸੀਂ ਇੱਕ ਡਰ ਦਾ ਮਾਹੌਲ ਬਣਾਇਆ ਹੋਇਆ ਤੁਸੀਂ ਤਾਂ ਪੰਜਾਬ ਨੂੰ ਵੰਡਤਾ ਪਹਿਲਾਂ ਹੀ ਤੁਸੀਂ ਤਾਂ ਪੰਜਾਬ ਤੇ ਬੈਰੀਕੇਡ ਲਾਤੇ ਇੰਨੇ ਬੈਰੀਕੇਡ ਤਾਂ ਪਾਕਿਸਤਾਨ ਨਹੀਂ ਲੱਗੇ ਹੋਏ ਜਿਹੜੇ ਤੁਸੀਂ ਪੰਜਾਬ ਨੂੰ ਦਿੱਲੀ ਤੋਂ ਰੋਕਣ ਲਈ ਲਾਏ ਹੋ ਕੀ ਕੰ ਜਦੋਂ ਤੁਹਾਨੂੰ ਅੰਗ ਦੀ ਲੋੜ ਆ ਜਦੋਂ ਤੁਹਾਨੂੰ ਫੌਜੀਆ ਦੀ ਲੋੜ ਆ ਦੇਸ਼ ਤੇ ਉਦੋਂ ਤੁਹਾਨੂੰ ਪੰਜਾਬ ਯਾਦ ਆਉਂਦਾ ਅੱਜ ਤੁਸੀਂ ਕਿਵੇਂ ਰੋਕਾਂ ਲਾਈਆਂ ਇਹਦਾ ਮੈਸੇਜ ਕੀ ਆ ਜੀ ਕਿਸਾਨ ਜੇ ਚਲੇ ਜਾਣਗੇ ਦਿੱਲੀ ਪਹਿਲਾਂ ਵੀ ਤਾਂ ਬੈਠੇ ਹੀ ਰਹੇ ਕੀ ਉਹਨਾਂ ਨੇ ਕਰਤਾ ਸੀ ਉਦੋਂ ਅੱਜ ਤੁਸੀਂ ਇਸ ਤਰੀਕੇ ਨਾਲ ਟੋਹੇ ਜਿ ਮਸ਼ੀਨਾ ਲੱਗੀਆਂ ਹੋਈਆਂ ਉਹ ਫੌਜ ਲੱਗੀ ਆ ਪੈਰਾਮਿਲਟਰੀ ਫੋਰਸਸ ਵਾ ਆਇਆ ਕਨਿੰਕੇ ਬੀਐਸਐਫ ਸੀਆਰਪੀ ਰੈਪਿਡ ਫੋਰਸ ਕਿਹੜੀ ਫੋਰਸ ਹੈ ਜਿਹੜੀ ਨਹੀਂ ਲੱਗੀ ਹੋਈ ਸੀ ਤੇ ਇਸ ਤਰੀਕੇ ਨਾਲ ਕਿਲਾਬੰਦੀ ਕਰਦੇ ਜਿਵੇਂ ਪੁਰਾਣੇ ਮੁਗਲ ਰਾਜ ਵੇਲੇ ਇਹ ਇਹ ਗੱਲ ਮੈਂ ਦੇਖੀਦਾ ਸੀ ਮੈਂ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ ਜਿੰਨਾ ਤੁਸੀਂ ਇਹ ਚੀਜ਼ਾਂ ਕਰੋਗੇ ਮੈਂ ਕਹਿੰਦਾ ਕਿਸਾਨ ਸੰਗਠਨ ਸਭ ਨੂੰ ਯਾਰ ਕਿਸਾਨ ਤਾਂ ਸਮਝਦਾ ਏ ਸਾਡਾ ਚਾਹੇ ਉਦੋਂ ਸਿਆਸੀ ਬੰਦਾਂ ਦਾ ਦਖਲ ਨਹੀਂ ਸੀ ਉਹਨਾਂ ਨੇ ਕਿਹਾ ਪਰ ਅਸੀਂ ਇੱਕ ਸਾਲ ਲਗਾਤਾਰ ਜੰਤਰ ਮੰਤਰ ਐਮਪੀ ਬੈਠਾ ਰਿਹਾ ਮੈਂ ਇੱਕ ਸਾਲ ਹੁਣ ਵੀ ਚਾਹੇ ਕੋਈ ਕਹੇ ਨਾ ਕੋਈ ਕਹੇ ਪਰ ਜੇ ਤੁਸੀਂ ਸਾਡੇ ਕਿਸਾਨਾਂ ਤੇ ਕਿਸੇ ਤੇ ਵੀ ਤੁਸੀਂ ਲਾਠੀ ਚਾਰਜ ਕਿਸੇ ਨੂੰ ਵੀ ਜੇ ਤੁਸੀਂ ਰੋਕਿਆ ਅਸੀਂ ਉਦੋਂ ਪਿੱਛੇ ਨਹੀਂ ਹਟਾਂਗੇ ਅਸੀਂ ਆਪ ਆਪਣੇ ਪਰਿਵਾਰਾਂ ਨਾਲ ਉੱਠ ਕੇ ਪਾਰਟੀਆਂ ਤੋਂ ਉੱਠ ਕੇ ਤੇ ਆਪਣੀਆਂ ਪਾਰਟੀਆਂ ਨੂੰ ਵੀ ਕਹਾਂਗੇ ਵੀ ਜੇ ਕਿਸਾਨ ਨੂੰ ਇਹ ਨਿੰਗਰ ਚ ਬੈਰੀਗੇਡ ਲਾਉਂਦੇ ਆ ਕਿਸਾਨ ਦਾ ਝੰਡਾ ਲੈ ਕੇ ਪਾਰਟੀ ਦਾ ਝੰਡਾ ਲੈ ਕੇ ਨਹੀਂ ਕਿਸਾਨ ਦਾ ਝੰਡਾ ਲੈ ਕੇ ਉੱਥੇ ਸਾਰੇ ਪਹੁੰਚੋ ਇਹ ਕੋਈ ਮਖੌਲ ਹੈ ਇਹ ਕੋਈ ਤੁਸੀਂ ਤੁਸੀਂ ਸਮਝਦੇ ਕਿਉਂ ਆਪਣੇ ਆਪ ਨੂੰ ਵੀ ਕਿਸਾਨ ਯਾਰ ਇੱਕ ਰੋਟੀ ਦਿੰਦਾ ਇੱਕ ਨਾਲ ਦਿੰਦਾ ਤੇ ਤੁਸੀਂ ਉਹਦੇ ਮੂਰੇ ਬੈਰੀਕੇਟੇ ਤਮਾਸ਼ਾ ਕੀ ਆ ਤੁਸੀਂ ਲੱਗ ਕਰਕੇ ਰੱਖ ਤਾ ਸਾਨੂੰ ਤਿੰਨ ਦਿਨ ਤੁਸੀਂ ਇੰਟਰਨੈਟ ਬੰਦ ਕਰਤੇ ਅੱਜ ਦੇ ਤੁਸੀਂ ਕੱਟ ਤਾ ਪੰਜਾਬ ਨੂੰ ਪਹਿਲਾਂ ਹੀ ਇਹ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਢੀ ਥੋੜੀ ਛੋਟਾ ਪਾਣਾ ਮੈ ਮੈਨੂੰ ਸਮਝ ਨਹੀਂ ਆਉਂਦੀ ਅਸੀਂ ਅਸੀਂ ਕਦੇ ਤੁਹਾਨੂੰ ਕੁਝ ਨਹੀਂ ਕਿਹਾ ਅਸੀਂ ਕਦੇ ਤੁਹਾਡੇ ਹੱਕ ਦੀ ਉਹ ਗੱਲ ਕੀਤੀ ਆ ਤੇ ਤੁਸੀਂ ਸਾਡੇ ਦੁਸ਼ਮਣ ਬਣ ਕੇ ਬੈਠੇ ਹੋ ਅੱਜ ਮੈਂ ਤੁਹਾਨੂੰ ਦੱਸਾਂ ਉਹ ਕਿਸਾਨ ਅੱਜ ਗੁਰੂ ਦਾ ਨਾਲਨ ਦਰਬਾਰ ਸਾਹਿਬ ਗਏ ਹੋਏ ਨੇ ਮੈਨੂੰ ਪਤਾ ਬਹੁਤ ਸਾਡੇ ਸਾਥੀ ਗਏ ਨੇ ਦਰਬਾਰ ਸਾਹਿਬ ਮੱਥਾ ਟੇਕਣ ਵੀ ਅਸੀਂ ਪਿੱਛੇ ਨਹੀਂ ਹਟਣਾ ਫਿਰ ਜਾਵੇ ਚਾਹੇ ਜਾਵੇ ਪਿੱਛੇ ਨਹੀਂ ਹਟਣਾ ਇੱਥੇ ਤੱਕ ਜਿਹੜਾ ਕਿਸਾਨ ਨਾਲੇ ਇੱਕ ਗੱਲ ਮੇਰੇ ਸੁਣੋ ਉਹ ਕਿਸਾਨ ਦਾ ਰੋਜ਼ ਰੋਜ਼ ਖੇਤ 'ਚ ਖੁੜਦਾ ਮਿੱਟੀ ਨਾਲ ਤੇ ਉਹ ਆਪਣੇ ਆਪ ਨੂੰ ਜੋੰਦਾ ਰੱਖਣ ਲਈ ਉੱਥੇ ਪੈਦਾ ਕਰਦਾ ਏ ਤੇ ਤੁਸੀਂ ਸੜਕਾਂ ਤੇ ਕੀ ਕਰ ਲੋਂਗੇ ਖੇਤਰ ਖੇਤ ਨਹੀਂ ਕੀ ਕਿਸਾਨ ਲਈ ਤੋਤੋਂ ਕਿਸੇ ਤੋਂ ਨਹੀਂ ਤੋਰ ਹੋਣਾ ਕਿਸਾਨ ਨੂੰ ਤਾਂ ਪਾਣੀ ਭਰ ਦੋ ਕੁਝ ਭਰ ਲੋ ਨਹੀਂ ਤਾਂ ਖੇਤ ਖੇਤ ਹੋ ਕੇ ਦਿੱਲੀ ਪਹੁੰਚ ਜਾਣ ਤੁਸੀਂ ਆ ਬੰਨ ਜੇ ਲਾ ਕੇ ਕੀ ਕਰੋਗੇ ਇਸ ਕਰਕੇ ਇਹ ਪੰਗੇ ਲੈਣੇ ਬੰਦ ਕਰੋ ਸਿੱਧੇ ਹੋ ਕੇ ਜਿਵੇਂ ਉਹਨਾਂ ਨਾਲ ਗੱਲ ਕੀਤੀ ਆ ਤਿੰਨ ਮੰਤਰੀ ਆਏ ਆ ਪਰ ਗੱਲਾਂ ਨਾਲ ਵੀ ਮੈਂ ਕਹਿਣਾ ਚਾਹੁੰਦਾ ਗੱਲਾਂ ਨਾਲ ਇਹਨਾਂ ਨਾਲ ਬਿਲਕੁਲ ਟੇਬਲ ਟਾਕ ਤੇ ਉਦੋਂ ਜਾਓ ਜਦੋਂ ਇਹ ਕਹਿਣਗੇ ਵੀ ਤੁਹਾਡੀ ਆ ਗੱਲ ਮੰਨਦੇ ਹੋ ਆਜੋ ਬਿਲਕੁਲ ਹੀ ਬੇਫੂਕ ਬਣਾਉਂਦੇ ਆ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਤਾਂ ਕਿ ਇਹੀ ਪਿਊਸ਼ ਗੋਇਲ ਆ ਜਿਹੜਾ ਬਹਿਣਾ ਹੁੰਦਾ ਸੀ ਪਹਿਲਾਂ ਮੀਟਿੰਗਾਂ 'ਚ ਇਹੀ ਮੰਤਰੀ ਸੀ ਚਲੋ ਅੱਜ ਬਦਲ ਗਿਆ ਖੇਤੀ ਮੰਤਰੀ ਪਰ ਉਹ ਦੁਵਾਰਾ ਤੋਂ ਤੁਸੀਂ ਪੁੱਛਣ ਲੱਗੇ ਵੀ ਕੀ ਆ ਜੀ ਕਿਵੇਂ ਸਮਝੀਏ ਹੁਣ ਅਸੀਂ ਸਾਰਾ ਕੁਝ ਇਹ ਪਰ ਗੱਲਾਂ ਗਲਤ ਨੇ ਕਿਸਾਨਾਂ ਨੂੰ ਵੀ ਮੈਂ ਕੋਈ ਸਲਾਹ ਦੇਣ ਵਾਲਾ ਨਹੀਂਗਾ ਪਰ ਜਿੰਨਾ ਚਿਰ ਇਹ ਕੋਈ ਅਨਾਉਂਸਮੈਂਟ ਨਹੀਂ ਕਰਦੇ ਇਹਨਾਂ ਕੋਲ ਕੋਈ ਕਮੀ ਨਹੀਂ ਇਸ ਵਾਰ ਵੀ ਹਜੇ ਵੀ